ਗੁਰਮੁਖ ਬੰਦੇ ਅਤੇ ਮਨਮੁਖ ਦੇ ਵਿੱਚ ਇਹੀ ਫਰਕ ਹੈ। ਗੁਰਮੁਖ ਨੂੰ ਜਦੋਂ ਕੋਈ ਦੁੱਖ ਆਉਂਦਾ ਹੈ, ਉਹ ਕਹਿੰਦਾ ਹੈ ਕਿ ਕਰਮਾਂ ਦਾ ਫਲ ਹੈ ਭਾਈ, ਭੋਗਣਾ ਹੀ ਪੈਣਾ ਹੈ। ਰੱਬ ਤੇ ਤਰਕ ਨਹੀਂ ਕਰਦਾ ਜਾਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਉਹ ਕਿ ਇਹਦੇ ਕਰਕੇ ਮੈਨੂੰ ਦੁੱਖ ਆਏ ਜਾਂ ਇਹਨੇ ਮੈਨੂੰ ਦੁੱਖ ਦੇ ਦਿੱਤੇ। ਉਹ ਕਹਿੰਦਾ ਮੇਰੇ ਕਰਮਾਂ ਦਾ ਫਲ ਸੀ, ਮੈਨੂੰ ਮਿਲ ਰਿਹਾ ਤੇ ਇਹ ਮੈਨੂੰ ਮਿਲਣਾ ਹੀ ਹੈ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਮਨਮੁਖ ਬੰਦਾ ਵਿਚਾਰਾ ਜਾਂ ਤਾਂ ਰੱਬ ਨੂੰ ਦੋਸ਼ੀ ਠਹਿਰਾਉਂਦਾ ਹੈ ਕਿ ਰੱਬ ਨੇ ਸਾਨੂੰ ਕਿਉਂ ਦੁੱਖ ਦਿੱਤੇ, ਰੱਬ ਨੇ ਮੇਰੇ ਜੀਵਨ ਵਿੱਚ ਹੀ ਕਿਉਂ ਦੁੱਖ ਲਿਖ ਦਿੱਤੇ, ਸਾਡਾ ਪਰਿਵਾਰ ਹੀ ਕਿਉਂ ਦੁਖੀ ਹੈ। ਉਹ ਰੱਬ ਨੂੰ ਦੋਸ਼ੀ ਠਹਿਰਾਏਗਾ ਜਾਂ ਫਿਰ ਕਿਸੇ ਬੰਦੇ ਨੂੰ ਦੋਸ਼ੀ ਠਹਿਰਾਏਗਾ ਕਿ ਇਹਦੇ ਕਰਕੇ ਮੈਨੂੰ ਦੁੱਖ ਮਿਲੇ ਨੇ, ਇਹਨੇ ਮੈਨੂੰ ਦੁਖੀ ਕੀਤਾ ਹੋਇਆ ਹੈ। ਮਨਮੁਖ ਤੇ ਗੁਰਮੁਖ ਦੇ ਵਿੱਚ ਇਹੀ ਫਰਕ ਹੈ। ਗੁਰਮੁਖ ਹੋਏਗਾ ਤੇ ਪਰਮਾਤਮਾ ਅੱਗੇ ਇੱਕ ਅਰਦਾਸ ਕਰੇਗਾ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹ ਕਹਿੰਦਾ ਹੈ ਕਿ ਹੇ ਵਾਹਿਗੁਰੂ, ਇਹ ਵੀ ਤੇਰੀ ਇੱਕ ਦਾਤ ਹੈ, ਮੇਰੇ ਕਰਮਾਂ ਦਾ ਲੇਖਾ ਜੋਖਾ ਹੈ, ਇਹ ਤੂੰ ਮੁਕਾ ਰਿਹਾ ਹੈ ਇਸ ਸੰਸਾਰ ਦੇ ਅੰਦਰ ਤੇ ਮੈਂ ਸੰਸਾਰ ਦੇ ਵਿੱਚੋਂ ਸੁਰਖਰੂ ਹੋ ਕੇ ਜਾਵਾਂਗਾ। ਮਨਮੁਖ ਬੰਦਾ ਤਰਕ ਕਰਦਾ ਹੈ, ਉਹ ਰੌਲਾ ਵੀ ਬੜਾ ਪਾਉਂਦਾ ਹੈ, ਦੁਖੀ ਹੋਇਆ ਹੋਇਆ ਲੋਕਾਂ ਨੂੰ ਵੀ ਦੋਸ਼ੀ ਠਹਿਰਾਉਂਦਾ ਹੈ, ਰੱਬ ਨੂੰ ਵੀ ਦੋਸ਼ੀ ਕਹਿੰਦਾ ਹੈ ਕਿ ਰੱਬ ਨੇ ਮੈਨੂੰ ਦੁੱਖ ਦੇ ਦਿੱਤੇ ਨਾ, ਰੱਬ ਨੂੰ ਵੀ ਇਹ ਗੱਲਾਂ ਕਹਿੰਦਾ ਹੈ ਉਹ ਬੰਦਾ। ਪਰ ਉਹ ਇਹ ਨਹੀਂ ਸਮਝਦਾ ਕਿ ਮੇਰੇ ਕਰਮਾਂ ਦਾ ਹੈ, ਇਹ ਮੈਨੂੰ ਮਿਲਣਾ ਹੀ ਮਿਲਣਾ ਹੈ ਭਾਈ। ਜਿਹਨੂੰ ਮਹਾਰਾਜ ਕਹਿੰਦੇ ਲੇਖ ਨਾ ਮਿਟੀ ਹੇ ਸਖੀ ਜੋ ਲਿਖਿਆ ਕਰਤਾਰ। ਕਹਿੰਦੇ ਜੋ ਉਸ ਰੱਬ ਨੇ ਲਿਖ ਦਿੱਤਾ ਨਾ, ਇਹਨੂੰ ਕੋਈ ਵੀ ਨਹੀਂ ਮਿਟਾ ਸਕਦਾ। ਗੁਰਮੁਖ ਨੂੰ ਸੋਝੀ ਆ ਜਾਂਦੀ ਹੈ ਤੇ ਮਨਮੁਖ ਨੂੰ ਇਸ ਗੱਲ ਦੀ ਸੋਝੀ ਨਹੀਂ ਆਉਂਦੀ, ਇਸੇ ਕਰਕੇ ਉਹ ਤਰਕ ਕਰਦਾ ਰਹਿੰਦਾ ਹੈ।